ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਨੇ ਆਪਣੇ ਪੇਜ ਤੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 30 ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, Sidhu Dairy Farm Kalala ਤੋਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਆਪਣੇ ਫਾਰਮ ਤੇ 25 ਤੋਂ 26 ਨਗ ਦਿਖਾਵਾਂਗੇ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਸੇਲ ਵੀ ਕਰਨਾ ਹੋਵੇ, ਵੇਚਣਾ ਹੋਵੇ, ਤਾਂ ਵੀ WhatsApp ਤੇ ਵੀਡੀਓ ਭੇਜ ਕੇ ਮਤਲਬ ਕੰਟੈਕਟ ਕਰ ਸਕਦੇ ਹੋ, ਖਰੀਦਣ ਵਾਸਤੇ ਵੀ, ਵੇਚਣ ਵਾਸਤੇ ਵੀ। ਸੋ ਆਜੋ ਕਰਦੇ ਹਾਂ ਗੱਲ। ਆਪਣਾ ਸਾਰਾ ਫਾਰਮ ਅੱਜ ਗਾਈਆਂ ਦੇ ਨਾਲ ਭਰਿਆ ਪਿਆਗਾ। 24-25 ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਆ ਵੱਛੀ ਜਰਸੀ ਕ੍ਰਾਸ ਦੇ ਵਿੱਚ ਦੇਖ ਰਹੇ ਹੋ ਤੁਸੀਂ, ਇਹ ਕੱਲ੍ਹ ਇਹਦੀ ਡਿਲੀਵਰੀ ਹੋਈ ਆ। 23-24 ਕਿਲੋ ਪਲੂਣ ਨੇ ਦੁੱਧ ਪਾਇਆ ਹੋਇਆਗਾ, ਮਗਰ ਇਹਦੇ ਵੱਛੀ ਆ। ਸੋ ਸਾਰੀ ਡਿਟੇਲ ਦੇਵਾਂਗੇ ਆਪਾਂ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੁਸੀਂ ਦੇਖ ਸਕਦੇ ਹੋ ਚੰਗੀਆਂ ਰਿਕਾਰਡ ਵਾਲੀਆਂ ਵੱਛੀਆਂ, ਪਹਿਲਾ ਦੂਜਾ ਸੂਆ ਆਪਣੇ ਫਾਰਮ ਤੇ ਅਵੇਲੇਬਲ ਆ। ਆ ਤੁਸੀਂ ਦੇਖ ਸਕਦੇ ਹੋ ਸਾਰੀਆਂ ਵੱਛੀਆਂ ਬੰਨੀਆਂ ਹੋਈਆਂ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਕੁਝ ਕੁ ਨਗ ਇੱਧਰ ਖੜੇ ਨੇ। ਸੋ ਸਾਰਾ ਫਾਰਮ ਆਪਣਾ ਅੱਜ ਗਾਈਆਂ ਦੇ ਨਾਲ ਭਰਿਆ ਪਿਆ। ਚੰਗੇ ਟੌਪ ਦੇ ਨਗੀਨੇ ਫਾਰਮ ਵਾਲੀ ਵੱਛੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਤੇ ਦਿਖਾਈ ਦਿੰਦੀ ਆ, ਪਹਿਲਾ ਸੂਆ ਸੂਰੀ ਆ। ਸੋ ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਅੱਗੇ ਪੰਜਾਬ ਵਾਲੀ ਜਰਸੀ ਖੜੀ ਆ, ਚੰਗੇ ਦੁੱਧ ਵਾਲੀ, 22-23 ਲੀਟਰ ਪਲੂਣ ਦਾ ਰਿਕਾਰਡ ਆ। ਸੋ ਚੰਗੇ ਕੱਦ ਕਾਠ ਵਾਲੀ ਆ। ਇੱਧਰ ਆਪਣੇ ਸ਼ੈੱਡ ਸਾਰਾ ਭਰਿਆ ਹੋਇਆਗਾ। ਸੋ ਬਾਹਰ ਕੱਚੇ 'ਚ ਵੀ ਆਪਣਾ ਸਾਰਾ ਭਰਿਆ ਹੋਇਆਗਾ। 22 ਤੋਂ ਲੈ ਕੇ 25 ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਤੁਸੀਂ ਕੱਲ੍ਹ ਨੂੰ 31 ਤਰੀਕ ਨੂੰ ਆਓਗੇ, 1 ਨੂੰ ਆਓਗੇ, 2 ਨੂੰ ਆਓਗੇ, ਜਦੋਂ ਮਰਜ਼ੀ ਆਪਣੇ ਫਾਰਮ ਤੇ ਆ ਜਾਓ। ਆਪਣੇ ਫਾਰਮ ਤੇ ਹਰ ਟਾਈਮ 20 ਤੋਂ ਪਲੱਸ ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਜਰਸੀ ਕ੍ਰਾਸ ਲੈਣੀ ਹੈ ਤੇ ਮਗਰ ਵੱਛੀ ਆ। ਇਹਦੀ ਵੀ ਆਪਾਂ ਡਿਟੇਲ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਫਿਲਹਾਲ ਆਪਾਂ ਅੰਦਰਲੇ ਸ਼ੈੱਡ 'ਚੋਂ ਵੀਡੀਓ ਸਟਾਰਟ ਕਰਦੇ ਹਾਂ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ ਆਪਾਂ। ਸੋ ਦੇਖੋ, ਇੱਕ ਨੰਬਰ ਤੇ ਆਪਾਂ ਤੁਹਾਨੂੰ ਪਹਿਲਣ ਵੱਛੀ ਜਿਹੜੀ ਮੂੰਹੋਂ ਦੋ ਦੰਦ ਆ, ਇਹਦੀ ਬਿਊਟੀ ਚੈੱਕ ਕਰਾਵਾਂਗੇ। ਇੱਕ ਨੰਬਰ ਤੋਂ ਇੱਥੋਂ ਵੀਡੀਓ ਸਟਾਰਟ ਕਰਦੇ ਹਾਂ। ਦੇਖੋ ਵੱਛੀ ਦੀ ਬਰੀਡ ਚੈੱਕ ਕਰੋ, ਅੰਗ ਢਾਲ ਚੈੱਕ ਕਰੋ, ਬੋਡੀ ਬਣਤਰ ਚੈੱਕ ਕਰੋ, ਹਵਾਨੇ ਦੀ ਸ਼ੇਪ ਚੈੱਕ ਕਰੋ। ਇਹ ਕੱਲ੍ਹ ਸੁਬਾਹ ਸੂਈ ਆ। ਸਟਾਰਟਿੰਗ ਬੌਹਲੀ ਇਹਦੇ ਥੱਲੇ 16-17 ਕਿਲੋ ਸਟਾਰਟਿੰਗ ਬੌਹਲੀ ਆ। ਜਦੋਂ ਇਹਨੂੰ ਸੂਈ ਨੂੰ 10-15 ਦਿਨ ਹੋ ਗਏ ਤਾਂ ਇਹਨੇ 25-26 ਕਿਲੋ ਤੇ ਖੇਡਣਾਗਾ, ਕਿਉਂਕਿ ਵੱਛੀ ਦੀ ਬਰੀਡ ਚੈੱਕ ਕਰੋ। ਕੱਲ੍ਹ ਸੁਬਾਹ ਸੂਈ ਆ। ਸੋ ਪਹਿਲਾ ਸੂਆ, ਦੋ ਦੰਦ ਵੱਛੀ ਆ। ਨਗੀਨਾ ਹੀ ਦਿਖਾਤਾ ਆਪਾਂ ਟੌਪ ਦਾ ਤੁਹਾਨੂੰ। ਕਿਸੇ ਮੇਰੇ ਵੀਰ ਨੇ ਇਹਦੀ ਤੋਰ ਕੇ ਵੀਡੀਓ ਮੰਗਾਉਣੀ ਹੋਈ ਤਾਂ WhatsApp ਤੇ ਮੰਗਾ ਲਿਓ। ਪਸ਼ੂ ਜ਼ਿਆਦੇ ਹੋਣ ਕਾਰਨ ਆਪਾਂ ਤੁਹਾਨੂੰ ਵੀਡੀਓ ਜ਼ਿਆਦੇ ਪਸ਼ੂ ਤੋਰ ਕੇ ਨਹੀਂ ਦਿਖਾਵਾਂਗੇ, ਵੀਡੀਓ ਲੰਬੀ ਹੋ ਜੂ ਫਿਰ। ਉਹ ਬਹੁਤ ਵੀਰਾਂ ਦਾ ਫੋਨ ਆਉਂਦਾ ਗਾ ਵੀ ਆਪਾਂ ਕੱਲੇ ਕੱਲੇ ਨਗ ਦੀ ਡਿਟੇਲ ਲੈਣੀ ਆ, ਤਾਂ ਉਹ ਆਪਣੀ WhatsApp ਤੇ ਵੀਡੀਓ ਮੰਗਾ ਕੇ ਡਿਟੇਲ ਲੈ ਸਕਦੇ ਹੋ। ਆਹ ਪੰਜਾਬ ਵਾਲੀ ਜਰਸੀ ਆ ਅੱਗੇ। ਸੋ 2 ਨੰਬਰ ਵਾਲੀ ਵੱਛੀ ਵੀ ਦੰਦਾਂ ਦੇ ਵਿੱਚ ਆ।
ਸੋ ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਪਹਿਲਣਾ ਦਾ, ਫਾਰਮ ਸਟਾਰਟਿੰਗ ਕਰਨੀ ਆ, ਤਾਂ ਫੁੱਲ ਮਾਨਤਾਨ ਕੀਤਾ ਜਾਊਗਾ। ਮਸ਼ੀਨ ਦੋਨੇ ਬੱਸੀਆਂ ਲਵਾਉਂਦੀਆਂ ਨੇ, ਟੌਪ ਦੇ ਰਿਕਾਰਡ ਦੀਆਂ ਬੱਚੀਆਂ ਨੇ। ਆ ਵੀ ਪਹਿਲਣਾ ਤੇ ਇੱਕ ਨੰਬਰ ਵਾਲੀ ਬੱਚੀ ਦੇਖੋ ਤੁਸੀਂ, ਗੋਲ ਮਟੋਲ ਪਈ ਆ, ਜਿੰਦ ਜਾਨ ਫੁੱਲ ਆ, ਟੌਪ ਫਾਰਮ ਦਾ ਸ਼ਿੰਗਾਰ ਹੋਊਗੀ ਜਿਹੜੇ ਮੇਰੇ ਵੀਰ ਨੇ ਸਟਾਰਟਿੰਗ ਕਰਨੀ ਆ ਫਾਰਮ ਦੀ। ਸੋ ਬਾਡੀ ਬਣਤਰ ਤੇ ਬਰੀਡ ਚੈੱਕ ਕਰੋ, ਤੁਹਾਨੂੰ ਫੇਸ ਕੁਆਲਿਟੀ ਵੀ ਚੈੱਕ ਕਰਾਵਾਂਗੇ। ਖਾਣ ਪੀਣ ਨੂੰ ਪੂਰੀ ਖੁੱਲੀ ਆ, ਤੁਸੀਂ ਦੇਖ ਸਕਦੇ ਹੋ, ਖੁਰਲੀ ਤੋਂ ਮੂੰਹ ਨਹੀਂ ਚੱਕਦੀ। ਕੱਲ ਦੀ ਸੂਈ ਹੋਈ ਆ, ਟੌਪ ਦਾ ਰਿਕਾਰਡ ਆ ਬੱਚੀ ਦਾ, ਟੌਪ ਦੀ ਬਰੀਡ ਆ। ਸੋ ਜੇਰ ਵਗੈਰਾ ਦੀ ਇਹਦੀ ਵੀਡੀਓ ਬਣੀ ਹੋਈ ਆ, ਡਨ ਆ, ਆਪਣੇ ਘਰੇ ਡਿਲੀਵਰੀ ਹੋਈ ਆ। ਸੋ 2 ਨੰਬਰ ਤੇ ਆਪਾਂ ਦੇਖੋ ਬੱਚੀ ਦੀ ਬਰੀਡ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ। ਟੌਪ ਦਾ ਬੱਚਾ ਹੈਗਾ, HF, ਦੋ ਦੰਦ ਬੱਚੀ ਨਾਲ ਪਹਿਲਾ ਸੂਆ। ਸੋ ਅੱਗੇ ਇਹ ਵੀ ਪਹਿਲਣ ਬੱਚੀ ਆ, ਕਿਸੇ ਮੇਰੇ ਵੀਰ ਨੇ ਇਹ ਜੋੜਾ ਪਾਉਣਾ ਹੋਇਆ, ਦੇਖੋ ਬਿਊਟੀ, ਤਾਂ ਮਾਨ ਤਾਨ ਕੀਤਾ ਹੋਗੇ। 3 ਨੰਬਰ ਤੇ ਬੱਚੀ ਹੱਕ ਦੇ ਇੱਧਰ ਮਾੜੀ, ਇਹ ਵੀ ਪਹਿਲਣ ਬੱਚੀ ਆ। ਇਹ ਤੋਰ ਕੇ ਦਿਖਾ ਦੇ ਮਾੜੀ, ਇਹ ਦਿਖਾ ਦੇ ਤੋਰ ਕੇ, ਮਾੜਾ ਗੇੜਾ ਦਵਾ ਦੇ। ਸੋ ਇੱਕ ਅੱਧਾ ਨਗ ਵਿੱਚੋਂ ਤੋਰ ਕੇ ਦਿਖਾਵਾਂਗੇ। ਅੱਗੇ ਪੰਜਾਬ ਵਾਲੀ ਜਰਸੀ ਆ ਗਈ, ਇਹ 5-6 ਦਿਨਾਂ ਦੀ ਸੂਈ ਥੱਲੇ, 15-16 ਕਿਲੋ ਬੋਲਾ ਗਾ, 20 ਤੋਂ ਬਾਹਰ ਦੁੱਧ ਦੇ ਦੂਗੀ ਚੰਗੀ ਸੇਵਾ ਦੇ ਨਾਲ। ਬੜੀ ਬੋਡੀ ਬਣਤਰ ਬਹੁਤ ਸੋਹਣੀ ਆ, ਬਣੀ ਬੁਣੀ ਬਹੁਤ ਚੰਗੀ ਆ ਬੱਚੀ ਦੀ, ਬਰੀਡ ਚੈੱਕ ਕਰਿਓ। ਸੋ ਆਪਾਂ 3 ਨੰਬਰ ਵਾਲੀ ਬੱਚੀ ਤੁਹਾਨੂੰ ਪਹਿਲਾ ਸੂਆ ਤੋਰ ਕੇ ਦਿਖਾਉਣਾ। ਦੇਖੋ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਹੱਥੀ ਚੁਆਈ ਵਾਲਾ ਥਣ ਲੈਣਾਗਾ, ਚੰਗੇ ਨਵੇਂ ਹਾਣ ਦੇ ਵਿੱਚ ਬੱਚੀ ਲੈਣੀ ਆ। ਸੋ ਦੇਖੋ ਬਚਪਨਾ ਕਰਦੀ ਆ ਬੱਚੀ, ਟੌਪ ਦੀ ਬਰੀਡ ਆ। ਦੇਖੋ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਇਹ 3 ਨੰਬਰ ਤੇ ਆਪਾਂ ਪਹਿਲਣ ਬੱਚੀ ਦਿਖਾਤੀ, ਟੌਪ ਦਾ ਨਗੀਨਾ ਗਾ HF ਦਾ। ਸੋ ਅੱਗੇ 4 ਨੰਬਰ ਤੇ ਪੰਜਾਬ ਵਾਲੀ ਜਰਸੀ ਆ। ਸੋ ਥਣ ਕੱਲਾ ਕੱਲਾ ਨਿਖੜਵਾ, ਤੁਹਾਨੂੰ ਨੇੜ ਤੋਂ ਚੈੱਕ ਕਰਾਉਂਦੇ ਆ। ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਚਾਰੇ ਥਣ ਵਿੱਥੀ ਤੇ ਆ। ਅੱਗੇ ਫੇਸ ਕੁਆਲਿਟੀ ਦੇਖ ਸਕਦੇ ਹੋ ਬੱਚੀ ਦੀ। ਅੱਗੇ ਪੰਜਾਬ ਵਾਲੀ ਜਰਸੀ, ਇਹਨੂੰ ਤੋਰ ਪੁੱਤ। ਇਹ 4 ਨੰਬਰ ਤੇ ਆ ਗਈ। ਦੋ ਤੁਹਾਨੂੰ ਪਹਿਲਣਾਂ ਦਿਖਾਤੀਆਂ, ਤਿੰਨ ਪਹਿਲਣਾਂ ਆ ਗਈਆਂ। ਪਹਿਲੇ ਨੰਬਰ ਤੇ 1, 2, 3 ਤੇ 4 ਨੰਬਰ ਤੇ ਜਰਸੀ ਪੰਜਾਬ ਵਾਲੀ, ਤੋਰ ਪੁੱਤ ਬਾਹਰ। ਪਿੱਠ ਪੁੜਾ ਤੁਸੀਂ ਦੇਖੋ, ਸਮੀ ਪਲੀ ਫੁੱਲ ਆ, ਬਰੀਡ ਫੁੱਲ ਆ ਬੱਚੀ ਦੀ, ਫੇਸ ਕੁਆਲਿਟੀ ਦੇਖੋ। ਸੋ ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਉਹ 3:30 ਵਜੇ ਦਾ ਗਾ। ਅੱਜ 30 ਜਨਵਰੀ ਨੂੰ ਆਪਾਂ 3:30 ਵਜੇ ਵੀਡੀਓ ਬਣਾ ਰਹੇ ਹਾਂ। ਤੁਸੀਂ ਬਣੀ ਹੋਈ ਦੇਖੋ ਬੱਚੀ, 16-17 ਕਿਲੋ ਬੋਲੀ ਤੋਂ ਸਟਾਰਟਿੰਗ ਆ, ਬਾਕੀ ਚੰਗੀ ਸੇਵਾ ਦੇ ਨਾਲ 20 ਤੋਂ ਪਾਰ ਦੁੱਧ ਦੇਣਾ ਇਹਨੇ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਬੱਚੀ ਦੀ, ਹਾਈਟ ਲੈਂਥ ਦਾ ਤੁਸੀਂ ਇੱਥੋਂ ਅੰਦਾਜ਼ਾ ਕਰ ਲਿਓ। ਪੰਜਾਬ ਵਾਲੀ ਜਰਸੀ ਆ ਗਈ, ਬੋਡੀ ਬਣਤਰ ਦੇਖੋ। ਬਹੁਤ ਵੀਰਾਂ ਦੀ ਡਿਮਾਂਡ ਆਪਾਂ ਚੰਗੀ ਜਰਸੀ ਲੈਣੀ ਆ ਘਰੇ ਦੁੱਧ ਪੀਣ ਨੂੰ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਸੰਪਰਕ ਬਣਾ ਕੇ ਇਹ ਖਰੀਦ ਸਕਦੇ ਹੋ। ਬਾਕੀ ਨਾੜਾਂ ਨੂੜਾਂ ਦੇਖੋ ਲੇਵੇ ਤੇ ਬਹੁਤ ਸੋਹਣੀਆਂ ਨੇ। ਸੋ ਦੇਖੋ ਬਾਕੀ ਖੜਨੀ ਖੁੜਨੀ ਬੱਚੀ ਦੀ ਇੱਕ ਨੰਬਰ ਆ, ਪਲੀ ਬਹੁਤ ਆ, ਸੰਭੀ ਪਲੀ ਬਹੁਤ ਆ, ਚਾਪੜ ਵਰਗੀ ਪਈ ਆ, ਕੋਈ ਲਿੱਸੀ ਲਾਮੀ ਨਹੀਂ ਹੈਗੀ। ਇਹ ਤੁਹਾਨੂੰ ਆਪਾਂ 4 ਨੰਬਰ ਤੇ ਜਰਸੀ ਦਿਖਾਤੀ। ਸੋ ਇਹ ਆਪਾਂ ਚਾਰ ਵਹਿੜਾਂ ਅੰਦਰ ਦਿਖਾ ਚੁੱਕੇ ਹਾਂ ਤੁਹਾਨੂੰ। ਸੋ ਉਧਰ ਇੱਕ ਅੰਦਰ ਪਹਿਲਣ ਬੱਚੀ ਖੜੀ ਆ, ਉਹਦੀ ਰਾਤ ਡਿਲੀਵਰੀ ਹੋਈ ਆ, ਉਹਦੀ ਡਿਟੇਲ ਆਪਾਂ ਫੋਨ ਤੇ ਦੇ ਦਾਂਗੇ। ਪਹਿਲਣ ਬੱਚੀ ਆ, ਰਾਤ ਖੀਰੀ ਆ, ਇਹ ਮੂੰਹੋਂ ਪਿਓਰ ਖੀਰੀ ਬੱਚੀ ਆ, ਰਾਤ ਦੀ ਡਿਲੀਵਰੀ ਹੋਈ ਆ ਤੇ ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾ ਗਾ।
ਸੋ ਇਹਦੀ ਪ੍ਰੋਪਰ ਵੀਡੀਓ ਆਪਾਂ WhatsApp ਤੇ ਕੋਈ ਮੇਰਾ ਵੀਰ ਮੰਗਾ ਸਕਦਾ ਹੈਗਾ। ਮਗਰ ਵੱਛੀ ਆ ਇਹਦੇ, ਪਿਓਰ ਖੀਰੀ ਵੱਛੀ ਆ, ਦੰਦੋਂ ਮੂੰਹੋਂ ਕੱਚੀ ਖੀਰੀ ਵੱਛੀ ਆ, ਰਾਤ ਦੀ ਡਿਲੀਵਰੀ ਹੋਈ ਆ ਤੇ ਮਗਰ ਇਹਦੇ ਵੱਛੀ ਆ। ਸੋ ਇਹ ਆਪਾਂ ਅੰਦਰ ਤੁਹਾਨੂੰ ਵੱਛੀ ਦਿਖਾਤੀ। ਸੋ ਇੱਧਰ ਆਪਾਂ ਤੁਹਾਨੂੰ ਚਾਰ ਪੰਜ ਨਗ ਇੱਧਰ ਦਿਖਾਤੇ, ਬਾਕੀ ਬਾਹਰ ਇਹਨੂੰ ਤੋਰ ਪੁੱਤ। ਸੋ ਆਹ ਤੁਹਾਨੂੰ ਆਪਾਂ ਇੱਕ ਨਗੀਨਾ ਹੀ ਦਿਖਾਉਣੇ ਆ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਮਗਰ ਵੱਛੀ ਆ। ਸੋ ਵੱਛੀ ਚੈੱਕ ਕਰਿਓ, ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਇਹਨੇ। ਦੇਖੋ ਜੰਮਦੀ ਚੰਗੇ ਕੱਦ ਕਾਠ ਵਾਲੀ ਵੱਛੀ ਆ, ਚੰਗੀ ਵੱਛੀ ਅੱਗੇ ਸਾਂਭ ਕੇ ਤਿਆਰ ਹੋਊਗੀ। ਸੋ ਥਣ ਕੱਲਾ ਕੱਲਾ ਨਿਖੜਵਾਂ, ਸੋ ਦੇਖੋ ਕੱਲਾ ਕੱਲਾ ਨਿਖੜਵਾਂ ਥਣ ਆ। ਹਵਾਨੇ ਤੇ ਵੇਣ ਚ ਚੈੱਕ ਕਰੋ, ਮਿਲਕ ਵੇਨ ਬਹੁਤ ਚੰਗੀ ਹੁੰਦੀ ਇਹਨੇ। 23-24 ਕਿਲੋ ਦੁੱਧ ਪਾਇਆ ਹੋਇਆਗਾ, ਇਸ ਵਾਰੀ 25 ਕਿਲੋ ਖੁੱਲ੍ਹਾ ਦੁੱਧ ਪਾ ਦੂ। ਬੋਡੀ ਬਣਤਰ ਦੇਖੋ, ਜਿੰਦ ਜਾਨ ਦੇਖੋ ਵੱਛੀ ਦੀ। ਸੋ ਇਹ ਆਪਾਂ ਕੱਚੀ ਖੁਰਲੀ ਤੇ ਤੁਹਾਨੂੰ ਬਾਹਰ ਦਿਖਾ ਰਹੇ ਹਾਂ ਦੀ, WhatsApp ਤੇ ਵੀਡੀਓ ਮੰਗਾ ਸਕਦੇ ਹੋ ਤੋਰ ਕੇ ਤੁਸੀਂ। ਬਾਕੀ ਜੇਰ ਵਗੈਰਾ ਆਪਣੇ ਘਰੇ ਪਈ ਆ, ਜੇਰ ਦੀ ਵੀਡੀਓ ਮੰਗਾ ਸਕਦੇ ਹੋ। ਦੇਖੋ ਹਵਾਨਾ ਚੈੱਕ ਕਰੋ, ਅੱਗੇ ਗਰਮੀਆਂ 'ਚ ਚੱਲਣ ਵਾਲੇ ਤੋਹਫੇ ਨੇ ਇਹ। ਸੋ ਇਹ ਗਰਮੀਆਂ 'ਚ ਇਹ ਚੀਜ਼ਾਂ ਚੱਲਣਗੀਆਂ ਹੁਣ, ਕਿਉਂਕਿ ਚੰਗਾ ਦੁੱਧ ਪਾਉਣ ਵਾਲੀ ਆ ਤੇ ਗਰਮੀ ਵਗੈਰਾ ਇਹਨੇ ਕੋਈ ਨਹੀਂ ਮਨਾਉਣੀ। ਸੋ ਵੱਛੀ ਨੂੰ ਥੋੜ੍ਹੀ ਤੇਜ਼ੀ ਕਰਦੀ ਸੀਗੀ, ਘੂਰਦੀ ਪੁੱਤ ਮਾੜਾ ਜਿਹਾ ਮੂਹਰੋਂ। ਸੋ ਹਵਾਨਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਬਹੁਤ ਸੋਹਣਾ ਹਵਾਨਾ। ਸੋ ਦੇਖੋ ਕੱਦ ਕਾਠ ਫੁੱਲ ਆ, ਬਰੀਡ ਫੁੱਲ ਆ, ਜਰਸੀ ਕ੍ਰੋਸ ਦੇ ਵਿੱਚ ਆ ਗਈ ਇਹ, ਫਾੜੀ ਵਾਲਾ ਹਵਾਨਾ ਗਾ, ਅੱਗੇ ਪਿੱਛੇ ਦਾ ਹਵਾਨਾ। ਸੋ ਇਹਦੀ WhatsApp ਤੇ ਤੁਸੀਂ ਕੱਲੀ ਦੀ ਵੀਡੀਓ ਮੰਗਾ ਸਕਦੇ ਹੋ, ਕੱਚੀ ਖੁਰਲੀ ਦੇ ਬਾਹਰ ਬੰਨ੍ਹੀ ਹੋਈ ਆ, ਦੱਸ ਕੇ ਇਹਦਾ ਸੌਦਾ ਕਰ ਸਕਦੇ ਹੋ ਆਪਣੇ ਨਾਲ। ਸੋ ਅੱਗੇ ਵੱਛੀਆਂ ਤੁਹਾਨੂੰ ਦਿਖਾ ਦਿੰਦੇ ਆਪਾਂ, ਇਹ ਬਾਹਰਲੀਆਂ ਵੱਛੀਆਂ ਆਪਾਂ ਬਾਅਦ ਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਅੰਦਰੋਂ ਇੱਕ ਜਰਸੀ ਪੰਜਾਬ ਵਾਲੀ ਦਿਖਾਉਣੇ ਆ, ਫਿਰ ਆ ਬਾਅਦ ਤੇ ਫਾਰਮ ਵਾਲੀਆਂ ਵੱਛੀਆਂ ਦਿਖਾਵਾਂ। ਦੰਦਾਂ ਦੇ ਵਿੱਚ ਵੱਛੀਆਂ ਨੇ, ਦੋ ਦੰਦ, ਚਾਰ ਦੰਦ। ਸੋ ਪਹਿਲਾਂ ਜਰਸੀ ਦਿਖਾਉਣੇ ਆ ਪੰਜਾਬ ਵਾਲੀ, ਹਜੇ ਕੱਚੀ ਆ ਥੋੜ੍ਹੀ ਜਿਹੀ। ਸੋ ਇਹ ਪੰਜਾਬ ਵਾਲੀ ਜਰਸੀ ਆ, ਤੁਸੀਂ ਵੇਨ ਬੂਨ ਚੈੱਕ ਕਰੋ, ਹਜੇ ਕੱਚੀ ਆ, 10-12 ਦਿਨ ਦੀ। ਇੱਧਰੋਂ ਹਿਲਾ ਦੇ ਪੁੱਤ। ਹਾਈਟ ਲੈਂਥ ਫੁੱਲ ਆ ਵੱਛੀ ਦੀ। ਕੋਈ ਮੇਰਾ ਵੀਰ ਕੋਈ ਸਾਹਮਣੇ ਵਾਲਾ ਲੈ ਗਿਆ ਨੇ, 22-23 ਲੀਟਰ ਪਲੂਣ ਨੇ ਦੁੱਧ ਦਿੱਤਾ ਹੋਇਆ, ਰਾਜੀ ਸੰਭੀ ਪਲੀ ਪੂਰੀ ਆ। ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ, ਹਜੇ ਕੱਚੀ ਆ, 10 ਦਿਨ ਲੈ ਜੂ ਸੂਣ ਨੂੰ। ਹੱਥ ਚਵਾਈ ਵਾਲਾ ਥੋੜ੍ਹਾ ਥਣ ਆ। ਸੋ ਅੱਗੇ ਇੱਕ ਡਾਇਮੰਡ ਪੀਸ ਹੀ ਦਿਖਾਵਾਂਗੇ ਤੁਹਾਨੂੰ, ਫਾਰਮ ਦਾ ਨਗੀਨਾ ਪੀਸ ਆ, ਤੋਰ ਪੁੱਤ ਨੂੰ। ਸੋ ਤੁਸੀਂ ਬਿਊਟੀ ਚੈੱਕ ਕਰਿਓ ਵੱਛੀ ਦੀ, ਫੇਸ ਕੁਆਲਿਟੀ ਚੈੱਕ ਕਰੋ। ਬੁਲਬੁਲ ਦਾ ਬੱਚਾ ਹੀ ਆ, ਬੁਲਬੁਲ ਦਾ ਬੱਚਾ ਆਪਾਂ ਉਹਨੂੰ ਕਹਿੰਦੇ ਆ ਵੀ ਜਿਹੜੀ ਟੌਪ ਦੇ ਰਿਕਾਰਡ ਦੀ ਵੱਛੀ ਆ, ਸਾਰਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਲੱਗਿਆ ਹੋਇਆ। ਦੇਖੋ ਤੁਰਦੀ ਦੇਖੋ ਤੁਸੀਂ, ਪੂਰੀ ਕੰਪੀਟੀਸ਼ਨ ਲੈਵਲ ਦੀ ਵੱਛੀ ਆ। ਪਲਾਈਆਂ ਪੁਲੂਈਆਂ ਬਹੁਤ ਪਈਆਂ ਨੇ, ਕੁਝ ਕੁ ਦਿਨ ਲੈਂਦੀ ਆ। ਦੇਖੋ ਸੋ ਖੁੱਲ੍ਹੀ ਫਿਰਦੀ ਆਈ ਆ, ਮੋੜ ਲਿਆ ਪੁੱਤ। ਸੋ ਦੇਖੋ ਬਰੀਡ ਬਰੂਡ ਚੈੱਕ ਕਰੋ, ਪਹਿਲਣ ਵੱਛੀ, ਦੰਦਾਂ ਦੇ ਵਿੱਚ ਵੱਛੀ ਆ, ਸਾਰਾ ਵੱਛੀ ਦਾ ਰਿਕਾਰਡ। ਲੈ ਚੱਲ ਪੁੱਤ ਅੰਦਰ। ਸੋ ਆਪਾਂ ਅੰਦਰਲੇ ਸ਼ੈੱਡ 'ਚ ਇਹ ਤੁਹਾਨੂੰ ਦਿਖਾਤੀ, ਜਰਸੀ ਦੇ ਨਾਲ ਖੜ੍ਹੀ ਆ। ਕਿਸੇ ਮੇਰੇ ਵੀਰ ਨੇ ਕੱਲੀ ਦੀ ਵੀਡੀਓ ਮੰਗਾਉਣੀ ਹੋਈ ਆ, ਜਦੋਂ ਮਰਜ਼ੀ ਇਹਦੀ WhatsApp ਤੇ ਵੀਡੀਓ ਮੰਗਾ ਲਿਓ। ਇਹ ਪਹਿਲਾ ਸੂਆ ਸੂ ਰਹੀ ਆ, ਕੁਝ ਕੁ ਦਿਨ ਲੈਂਦੀ ਆ ਸੂਣ ਨੂੰ। ਸੋ ਇਹਦੇ ਨਾਲ ਹੀ ਦੂਜਾ ਸੂਆ ਵੱਛੀ ਸੂ ਰਹੀ ਆ, ਇਹ ਵੀ ਕੁਝ ਕੁ ਦਿਨ ਲੈਂਦੀ ਆ ਸੂਣ ਨੂੰ। ਸੋ ਆਪਾਂ ਤਿੰਨ ਚਾਰ ਵਹਿੜਾਂ ਇੱਧਰ ਦਿਖਾ ਚੁੱਕੇ ਹਾਂ, ਇਹਨੂੰ ਹੱਕ ਦੇ ਪੁੱਤ ਤੈਨੂੰ।
ਸੋ ਇਹ ਵੈੜ ਦੂਜਾ ਸੂਆ ਸੂ ਰਹੀ ਆ, ਪਹਿਲੇ ਸੂਏ 26-27 ਕਿਲੋ ਦੁੱਧ ਦਿੱਤਾ, ਕੁਝ ਕੁ ਦਿਨ ਸੂਣ ਨੂੰ ਲੈਂਦੀ ਆ। ਸੋ ਇਸ ਤੋਂ ਇਲਾਵਾ ਇਹ ਖੀਰੀਆਂ ਵੱਛੀਆਂ ਆ ਗਈਆਂ ਆਪਣੇ ਕੋਲੇ, ਦੋ ਦੰਦ, ਚਾਰ ਦੰਦ ਪਹਿਲਣਾਂ ਵੱਛੀਆਂ ਆ ਗਈਆਂ। ਹਿਲਾ ਦੇ ਪੁੱਤ ਮਾੜੀਆਂ ਮਾੜੀਆਂ। ਸੋ ਇਹ ਬਾਹਰ ਕੱਚੀ ਖੁਰਲੀ ਤੇ ਕੋਈ ਮੇਰਾ ਵੀਰ ਇਹਨਾਂ ਦਾ ਜੋੜਾ ਲੈਣਾ ਚਾਹੁੰਦਾ ਹੈ, ਜੋੜਾ ਦੇ ਦਾਂਗੇ ਆਪਾਂ। ਕੱਲੀ ਕੱਲੀ ਲੈਣਾ, ਕੱਲੀ ਕੱਲੀ ਬਰੀਡ 'ਚ ਵੱਛੀਆਂ ਨੇ ਸਾਰੀਆਂ। ਆ ਵੀ ਪਹਿਲਣ ਵੱਛੀ ਆ, ਦੰਦਾਂ ਦੇ ਵਿੱਚ ਵੱਛੀ ਆ, ਆ ਵੀ ਪਹਿਲਣ ਵੱਛੀ ਆ। ਸੋ ਇਹ ਪਹਿਲਣਾਂ ਵੱਛੀਆਂ ਨੇ ਸਾਰੀਆਂ। ਆ ਵੀ ਵੱਛੀ ਪਹਿਲਣ ਆ, ਇਹ ਵੀ ਵੱਛੀ ਪਹਿਲਣ ਆ। ਸੋ ਇਹ ਵੀ ਵੱਛੀ ਨਾਲ ਇਹਦੇ ਪਹਿਲਣ ਆ। ਸੋ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਸੋਹਣੀ ਹਜੇ ਤਿਆਰ ਹੁੰਦੀ ਹੁੰਦੀ ਹੈ, ਕੁਝ ਕੁ ਦਿਨ ਲੈਂਦੀ ਆ ਸੂਣ ਨੂੰ। ਇਹ ਵੀ ਵੱਛੀ ਪਹਿਲਣ ਆ, ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊ। ਇਹ ਦੂਜਾ ਸੂਆ ਵੱਛੀ ਆ। ਸੋ ਇਹ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।